ਕੰਦੂ ਤੂੰ तो ਸੇਬੜਾ ਨੇ ਨਹੀਂ ਯਾਰ ਯਾਰ ਉਹ ਅਜੇ ਜੇ ਬੜੋ ਤਾਂ ਇਹ ਨਹੀਂ ਪਿਛਾ ਉਹ ਮੈਂ ਤਾਂ ਨਾਸਿਦ ਦਾ ਕੁੜੀ ਦੂਜੇ ਕਿਹੜੀ ਕਹਾਂ ਇਹ ਵੀ ਕੋਈ ਮੇਰੀ ਵੀਡੀਓ ਬਾਈ ਕਰੀ ਨਹੀਂ ਮੈਂ ਉਹ ਵਿਆਹ ਨਹੀਂ ਆਇਆ ਕਰਾ ਕੁੜੀ ਤੇ ਕੱਢਣੀ ਮੈਂ ਤੋ ਕਿ ਲੱਗਦਾ ਮੈਂ ਪ੍ਰੂਫ ਤੋਂ ਪਹਿਲਾਂ ਤੇਨੂੰ ਗੱਲ ਕਰੂ ਪ੍ਰੂਫ ਆ ਜਾਨੀ ਕੁੜੀ ਸੀਸੀਟੀਵੀ ਕੈਮਰੇ 'ਚ ਫੋਟੋ ਵੀ ਆਉਂਦੀ ਪਈ ਐ ਬਹੁਤ ਕਲੀਅਰ ਆਉਂਦੀ ਪਈ ਐ ਤੂੰ ਨਾ ਮੰਨ ਵੀ ਮੈਨੂੰ ਪਤਾ ਨਹੀਂ ਲੱਗਣਾ ਸਭ ਕੁਝ ਨੂੰ ਪ੍ਰੂਫ ਕਰ ਦੇ ਸਾਡੇ ਨਾਲ ਕਹਿੰਦੇ ਗੋਲੀ ਮਾਰ ਦੇ ਮੀਂਹ ਬੋਲ ਤਾਂ ਵੀ ਸੱਚ ਬੋਲ ਪਾ ਹਲੇ ਤੱਕ ਮੈਂ ਸਾਡੇ ਕੋਲ ਕਿੰਨਾ ਚਿਰ ਹੋ ਗਿਆ ਕੁੜੀ ਨੇ ਤਣਾ ਸਖਾਲ ਹੋਈ ਨੂੰ ਕੱਲ੍ਹ ਵੱਤ ਨੂੰ ਗੱਲਬਾਤ ਪਾਜੀ ਮੀਨੋ ਵਜ੍ਹਾ ਇਹਨੇ ਕਿਹਾ ਮਿਲਣਾ ਮੈਨੂੰ ਤੂੰ ਉੱਥੇ ਵੀ ਗਿਆ ਤਥਰੀ ਸਿਰ ਸਾਦੀ ਐ ਨਾ ਉੱਥੇ ਮੈਂ ਤਾਂ ਗਿਆ ਨਹੀਂ ਪਿੰਡ ਵੀ ਦੇਖਾ ਸਿਰ ਕਿਤੇ ਬੰਦਾ ਐ ਉਹ ਟੋਲੀ ਤੇ ਪੋਲੀ ਦੀ ਕੁੜੀ ਨੂੰ ਘੋੜਾ ਲਗਾ ਫੋਟੋ ਕੱਟ ਢੀ ਕੁੜੀ ਜਿਹੜੀ ਇਹਦੀ ਹੈ ਐਸੀ ਐਡੀ ਮੈਂ ਹਾਂ ਜਿਹੜੀ ਆਈ ਸੀ ਮੈਨੂੰ ਫੋਟੋ ਕੱਟ ਜਦੋਂ ਛੱਡੀ ਸੁੱਤੀ ਸੀ ਕੁੜੀ ਥੋੜੀ ਸੁੱਤੀ ਹੈਗੀ ਸੁੱਤੀ ਰੇਣ ਤਰਸਨੀ ਹੈ ਤੇ ਜੇ ਉਥੇ ਰਾਤ ਬਾਹਰ ਰਹਿ ਜਾਂਦੀ ਜੇ ਬਾਈ ਜਾਂ ਉਥੇ ਦੇਖਦਾ ਨਾ ਕੋਈ ਫੇ ਤੁਹਾਡੀ ਨਾਲ ਸਹੀ ਬਿਲਕੁਲ ਵੈਸੇ ਕੋਈ ਨਾ ਦੇਖਦਾ ਫੇ ਫੇ ਵਿਚਾਰੀ ਦੇ ਗਈ ਸੀ ਫਿਰ ਹੈ ਓਏ ਤੈਨੂੰ ਰੇਣ ਤਰਸਨੀ ਆਇਆ ਓਏ ਕੋਈ ਕੁਛ ਹੋ ਜਾਂਦਾ ਕੋਈ ਕੋਣ ਜੋ ਫੇ ਉਹਨੂੰ ਕੀ ਪਤਾ ਸੀ ਇੱਧਰ ਦੇਖ ਉਹਨੂੰ ਕੀ ਪਤਾ ਸੀ ਜੇ ਉਹਨੂੰ ਨਾ ਦੇਖਦਾ ਕੋਈ ਤੈਨੂੰ ਗੱਲ ਕੁੱਤੇ ਵੀ ਲੈ ਆਣੇ ਚਾਕੇ ਬੋਲ ਮੂੰਹ ਫਿਰ ਤੈਨੂੰ ਫੜਾ ਦੁੱਧ ਨਾਲ ਪਲਾਵਾ ਤੈਨੂੰ ਇਦਾਂ ਗੱਲਬਾਤ ਕੀਤੀ ਇੰਸਟਾਗ੍ਰਾਮ ਤੇ ਫੋਟੋਆਂ ਖਿੱਟੀਆਂ ਲਾ ਲਾ ਕੇ ਆ ਵੀ ਆਪ ਮੈਸੇਜ ਕੀਤਾ ਨਾ ਪਈ ਪਹਿਲਾਂ ਤੈਨੂੰ ਬਹੁਤ ਕੀਤਾ ਮੈਸੇਜ ਕਿੱਥੇ ਦੀ ਆਉ ਬੋਲ ਉਦਲੇ ਸੀ ਕਿ ਹਰਿਆਣੇ ਦੀ ਨਹੀਂ ਕਿਹਾ ਕਿ ਹਾਂ सिरसा ਹੈ ਵਾਸੇ ਉਹ ਕਿ ਕੁਛ ਨਹੀਂ ਕਿ ਪਿੰਡ ਕਿਹੜਾ ਕਿੱਥੇ ਆ ਕੁਛ ਵੀ ਕਿੰਨੇ ਦਿਨ ਖੇਹ ਖਾਧੀ ਉਸ ਤੋਂ ਬਾਅਦ ਕੁੜੀ ਛੱਡ ਕੇ ਕਿੱਥੇ ਰਹੀ ਇੱਕ ਰਾਤ ਨੂੰ ਘਰ ਰਹੀ ਹਾਂ ਫਿਰ ਫਿਰ ਚੱਲ ਗਈ ਇੰਨੇ ਮਿਲਣ ਕਰ ਬਣ ਨੂੰ ਕਿਤਾ ਕਰੇ ਹੂੰ ਆ ਗਿਆ ਕਿਉਂ ਨਾ ਕੋਣ ਘਰ ਵਾਲਾ ਘਰ ਵਾਲਾ ਤਾਂ ਆਇਆ ਹੀ ਨਹੀਂ ਦੱਲਿਆ ਮੈਨੂੰ ਤੇ ਦੇਖਿਆ ਭਾਈ ਨੇ ਕੀ ਕਹਿੰਦੀ ਕਹਿੰਦੇ ਮੇਰੇ ਘਰ ਵਾਲਾ ਮਨਾ ਬਣ ਚੱਲੀ ਆ ਕਹਿੰਦੇ ਦੂਤ ਰਹਿ ਤੂੰ ਅੱਥੀ ਇਦਾਂ ਕੀ ਆ ਤਰਸਨੀ ਆ ਤੇ ਰਹਿਮ ਵੀ ਨਹੀਂ ਆਇਆ ਤੈਨੂੰ ਇੱਧਰ ਬੋਲ ਰਹਿਮ ਵੀ ਨਹੀਂ ਆਇਆ ਤੈਨੂੰ ਤੈਨੂੰ ਕੀ ਲੱਗਦਾ ਭਈ ਤੈਨੂੰ ਨਾ ਲੱਗੂਗਾ ਤੂੰ ਸਾਨੂੰ ਹੈ ਬੋਲ ਇੱਧਰ ਤੈਨੂੰ ਕੀ ਲੱਗਦਾ ਤੂੰ ਲੱਗੂਗਾ ਨਹੀਂ ਸਾਨੂੰ ਨਹੀਂ ਫੇਰ ਜੱਬ ਬੱਡੇ ਜਿੱਥੇ ਮਰਜ਼ੀ ਲੁਕਾਉਂਦੇ ਸੀ ਦੱਬੀ ਲੈਣੇ ਆ ਆ ਤਾਂ ਫੇਰ ਫੇਰ ਤੂੰ ਕਿਦਾਂ ਕਿ ਤੂੰ ਕਿਦਾਂ ਕਹਿਤਾ ਵੀ ਮੈਂ ਉੱਥੇ ਲੁਕ ਜਾਊਂਗਾ ਇਦਾਂ ਛੱਡ ਕੇ ਕੋਈ ਨਹੀਂ ਨਹੀਂ ਹੁਣ ਬੋਲ ਕਿੱਥੋਂ ਆ ਰਹਿਣ ਵਾਲਾ ਤੂੰ ਭਾਈ ਜੂਪੀ ਤੋਂ ਆਈਏ ਭਾਈ ਪਿੱਛੋਂ ਪਿੱਛੋਂ ਜੂਪੀ ਤੋਂ ਇੱਥੇ ਕਿੰਨਾ ਚਿਰ ਕਰ ਰਹੇ ਨੇ ਹੁਣ ਭਾਈ ਕਾਫੀ ਟਾਈਮ ਹੋ ਗਿਆ ਇੱਥੇ ਚੰਨਾ ਸਾਡਾ ਤੈਨੂੰ ਰਹਿਣ ਤਰਸ ਨਹੀਂ ਆਈ ਤੇਨੂੰ ਉਹ ਕਰਨ ਲੱਗੇ ਕੰਮ ਬੋਲ ਫਿਰ ਹਾਂਜੀ ਭਾਈ ਜਦੋਂ ਕੁੜੀ ਤੈਨੂੰ ਛੋਟੀ ਜੀ ਹੋਏ ਜਦੋਂ ਤੂੰ ਹੱਥ 'ਚ ਫੜੀ ਸੀ ਤੇਰੀ ਗੱਲ ਨਾਲ ਇੱਥੇ ਲੱਗੀ ਸੀ ਹਾਂਜੀ ਹਾਂਜੀ ਤੈਨੂੰ ਇੰਨੀ ਠੰਡ ਕੀ ਬਾਈ ਮੇ ਦਿਓ ਮਰ ਗਏ ਏ ਓਏ ਇਧਰ ਦੇ ਉਹਨੂੰ ਤਾਂ ਚੱਲ ਨੂੰ ਸ਼ਰਮ ਨਹੀਂ ਆਈ ਜਿੰਨੇ ਜੰਮੀ ਤੈਨੂੰ ਤਾਂ ਮਾੜੀ ਮੋਟੀ ਇਨਸਾਨੀਅਤ ਤਾਂ ਤੁਹਾਡੇ ਵਿੱਚ ਨਹੀਂ ਨਹੀਂ ਇਨਸਾਨੀਅਤ ਹੈ ਨਹੀਂ ਓਏ ਇਧਰ ਬੋ ਤੁਹਾਡੇ ਵਿੱਚ ਨਹੀਂ ਨਹੀਂ ਇਨਸਾਨੀਅਤ ਹੈ ਨਹੀਂ ਬੋਲਦਾ ਨਹੀਂ ਓ ਤੇਰੇ ਵਿੱਚ ਨਹੀਂ ਨਾ ਇਨਸਾਨੀਅਤ ਹੈ ਨਹੀਂ ਤੁਹਾਡੀ ਕੋਈ ਹੈਗੀ ਆ ਹੈਗੀ ਕਿ ਕਿਦਾਂ ਹੈ ਬੋਲ ਇਧਰ ਬੋ ਤਾਂ ਫਿਰ ਕਿਉਂ ਛੱਡੀ ਕੁੜੀ ਭਾਜੀ ਉਹ ਕਹਿੰਦੀ ਹੈ ਕਹਿੰਦੀ ਛੱਡ ਦੇ ਸੀ ਹੂੰ ਬੋਲ ਕੀ ਕਹਿੰਦੀ ਓ ਕਹਿੰਦੀ ਇੱਥੇ ਛੱਡ ਦੇ ਇੱਥੇ ਛੱਡ ਦੇ ਸੋਏ ਲੱਗੇ ਇੱਥੇ ਕੋਲ ਹੂੰ ਅਚਾਨਕ ਇਥੇ ਛੱਡ ਦੇ ਤੇ ਜੇ ਉਹ ਰਾਤ ਦਾ ਹਨੇਰਾ ਹੋਇਆ ਸੀ ਹਾਂਜੀ ਹਾਂਜੀ ਰੱਬ ਨਾ ਕਰਦਾ ਉੱਥੇ ਇੱਕ ਬੰਦਾ ਚੱਲ ਗਿਆ ਜੇ ਉਹ ਨਾ ਜਾਂਦਾ ਫੇਰ ਫੇਰ ਕੁੜੀ ਚ ਕੁੱਤੇ ਮਿਲਣ ਜਾ ਕੇ ਲੈਣੇ ਸੀ ਹੈ ਫੇਰ ਖਤਮ ਹੋ ਜਾਣੀ ਸੀ ਫੇਰ ਦਿਲ ਰਹਿਮ ਹੈ ਨਹੀਂ ਦਰਦ ਚ ਹੈ ਕੀ ਹੈ ਨਹੀਂ ਹੈਗਾ ਭਾਈ ਕੀ ਹੈਗਾ ਰਹਿਮ ਹੈਗਾ ਭਾਈ ਤਰੇਮ ਹੈਗਾ ਤਰੀ ਕੁੜੀ ਛੱਡੀ ਨਹੀਂ ਕੀ ਜੀ ਜਾਨ ਉਹ ਜਿਹੜੀ ਨਾਲ ਸੀ ਉਹ ਸਹੀ ਨਹੀਂ ਸੀਗੀ ਮੈਨੂੰ ਪਸਾਰ ਤਾਂ ਆਪ ਵੀ ਨਿਕਲ ਗਈ ਤੇ ਉੱਪਰੋਂ ਨਿਆਲਾ ਰੱਖ ਕੇ ਕਹਿੰਦੀ ਕਿ ਹਾਂ ਕਿ ਤੂੰ ਹੀ ਫਸੂਗਾ ਨਿਆਣਾ ਤੈਨੂੰ ਦਲਿਆ ਤੂੰ ਆਪ ਨਾਲ ਰੱਖਿਆ ਤੇਰੇ ਕੋਲ ਧੱਕੇ ਨਾਲ ਰਖਾ ਗਈ ਤੇਰੇ ਕੋਲ ਮੈਂ ਕਿ ਮੇਥੋਂ ਰੱਖੂੰਦੀ ਕਹਿੰਦੀ ਫਲਾਮ ਨਾਲ ਰੱਖਾ ਮੇਰੇ ਗੋਦੀ ਲੈ ਕੇ ਆਪ ਰੱਖਿਆ ਹੁੰਦਾ ਗੋਦੀ ਫੜੀ ਤਾਂ ਤੂੰ ਸੀ ਫੜੀ ਮੈਂ ਹੀ ਸੀਗੀ ਹਾਂ ਜੇ ਰੱਖਣ ਲੱਗੇ ਮੇਥੋਂ ਨਹੀਂ ਰੱਖੂੰਦੀ ਹੂੰ ਤੂੰ ਨੇ ਕਿਹਾ ਕਿ ਹਾਂ ਮੈਨੂੰ ਫਲਾਮ ਵਿੱਚ ਚੱਕਿਆ ਤင်း ਰੱਖਿਆ ਵੀ ਰੱਬਾ ਮੇਰੀਆ ਵੇ ਕੀ ਰਹੀ ਗਈ ਸ਼ਰਮ ਹੁਣ ਹੁਣ ਮਾੜੀ ਮੋਟੀ ਆਈ ਸ਼ਰਮ ਤੈਨੂੰ ਬੋਲ ਹਾਂਜੀ ਹੈ ਮਾਨ ਦਾ ਗਲਤੀ ਆ ਸਾਡੀ ਕਿ ਕੁੜੀ ਵੀ ਆ ਕੇ ਪਿੱਢ ਨੂੰ ਆ ਗਈ ਹਾਂਜੀ ਇਹਨੂੰ ਆ ਗਈ ਤਾਂ ਫੇਰ ਤੂੰ ਇਹਨਾਂ ਕਰ ਰਹੀ ਉਸ ਤੋਂ ਬਾਅਦ ਕਹਿੰਦੇ ਆਪਾਂ ਘਰ ਵਾਲਾ ਫੋਨ ਕਰਨਾ ਉਹ ਲੈਣਾ ਕਰੂਗਾ ਆਪ ਕੋ ਚਲ ਗਈ ਫਿਰ ਤੇ ਕੁੜੀ ਦਾ ਪੁੱਛਿਆ ਵੀ ਨਹੀਂ ਕਿੱਥੇ ਗਈ ਕੁੜੀ ਕਿੱਥੇ ਨਹੀਂ ਗਈ ਕੁਝ ਵੀ ਨਹੀਂ ਪੁੱਛਿਆ ਕੁਝ ਵੀ ਨਹੀਂ ਪੁੱਛਿਆ ਇੱਕ ਰਾਤ ਪਹਿਲਾਂ ਜਿਰਿੰਦਰ ਰੱਖੀ ਕੁੜੀ ਹਾਂਜੀ ਜਿਰਿੰਦਰ ਉੱਥੇ ਭੁੱਖੀ ਧਿਆਈ ਕੁੜੀ ਦਾ ਮਾਮਾ ਦੁੱਧ ਹੀ ਪੀ ਜਾਂਦੀ ਸੀ ਕਿਦਾ ਰੱਖੀ ਭੁੱਖੀ ਧਿਆਈ ਨੂੰ ਬੋਲ ਇਧਰ ਦੁੱਧ ਵੀ ਆਈ ਛੱਡੀ ਉਹਨੂੰ ਕੋਈ ਦੁੱਧ ਦਾ ਨਹੀਂ ਵੀ ਕਿ ਕਿੰਨੇ ਪਲਾਉਣਾ ਕਿੰਨੇ ਕੀ ਕਰਨ ਉਹ ਹਰਿਆਣੇ ਦੀ ਕਿਹਨਾ ਝੂਆ ਕੁੜੀ ਉਹ ਨਹੀਂ ਪਤਾ ਪਾ ਜੀ ਮੈਨੂੰ ਪਤਾ ਕੀ ਕਹਿੰਦੀ ਚੌਧਰੀਆਂ ਕਹਿੰਦੀ ਚੌਧਰੀਆਂ ਦੀ ਕੁੜੀ ਆ ਨਾ ਫਸਿੱਤਾ ਕਿ ਲਾਉਣਾ ਹੂੰ ਕਿੰਦਾ ਤੇ ਨਾਲ ਗੱਲਬਾਤ ਕਿੰਨਾ ਚੱਲੂਗਾ ਤੇ ਨਾਲ ਗੱਲਬਾਤ ਹੋਈ ਨੂੰ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਸੀਗੀ ਹੂੰ ਦੋ ਦਿਨ ਮਹੀਨੇ ਕਰ ਲਈ ਉਸ ਤੋਂ ਬਾਅਦ ਕਹਿੰਦੀ ਮੈਂ ਤੈਨੂੰ ਦੇਖਣਾ ਮਿਲਣਾ ਹੂੰ ਤੇ ਮੈਂ ਕਿਹਾ ਠੀਕ ਆ ਨਾਲ ਹੀ ਕੁੜੀ ਲਈ ਕੁੜੀ ਨਾਲ ਲੈ ਕੇ ਆਈ ਹੂੰ ਆ ਜਾ ਬਾਅਦ ਵਿੱਚ ਮੈਂ ਚੱਲ ਜਾ ਹੂੰ ਕਿੰਨੇ ਮੈਂ ਜਾਣ ਮੈਂ ਤੇਰੇ ਖੋਲਣਾ ਕਹਿੰਦੀ ਹੂੰ ਮੰਨਦਾ ਕਿ ਹਾਂ ਮੇ ਤੋਂ ਗਲਤੀ ਹੋ ਗਈ ਬਹੁਤ ਵੱਡੀ ਗਲਤੀ ਹੋਈ ਆ ਗਲਤੀ ਜਿਹੜੀ ਕੁੜੀ ਨੇ ਹਾਂਜੀ ਗਲਤੀ ਹੋ ਗਈ ਮੇ ਤੋਂ ਬਸ ਹੂੰ ਸ਼ਰਮ ਤਾਂ ਨਹੀਂ ਆਉਂਦੀ ਫਿਰ ਹੂੰ ਆਉਂਦੀ ਮਾੜਾ ਮੋਟਾ ਵੀ ਜੀ ਦਿਲ ਹੈਗਾ ਅੰਦਰ ਧੜਕਦਾ ਦਿਲ ਹੈਗਾ ਤੈਨੂੰ ਮਾੜੀ ਮੋਟੀ ਵੀ ਹੈਗੀ ਦਿਲੋਂ ਸ਼ਰਮ ਹੈਗੀ ਤੈਨੂੰ ਕੋ ਨਹੀਂ ਹਾਂਜੀ ਭਾਈ ਜੀ ਪਰਚਾ ਕਰਾਉਣਾ ਤੇਰੇ ਤੇ ਤੂੰ ਦੇਖਦਾ ਜੇ ਬਣਦਾ ਤੇਰਾ ਦੇਖ ਤੇਰਾ ਕੀ ਪਰਚਾ ਕਰਾਉਣਾ ਤੇਰੇ ਤੇ ਤੂੰ ਨਹੀਂ ਬਈ ਦਨਗਰ ਕੀ ਨੇ ਇਦਾਂ ਕਰੋ ਅੱਛਾ ਕੁੜੀ ਮਰ ਜਾਂਦੀ ਫੇਰ ਬੋਲ ਮਰ ਜਾਂਦੀ ਫੇਰ ਤੁਹਾਡੀਆਂ ਸਹੀ ਬਾਈ ਤਾਂ ਫੇਉ ਤਾਂ ਕੌਣ ਦੇਣ ਦਾ ਸੀ ਫੇ ਤੂੰ ਬਚੀ ਜਾਣਾ ਸੀ ਬਾਹਰ ਆ ਕੇ ਕੁੜੀ ਇੱਕ ਦਾ ਤੂੰ ਹੀ ਅੰਨੇ ਹੋ ਗਏ ਤੂੰ ਹੀ ਦੋਨੇ ਜਾਣੇ ਓਏ ਬੋਲ ਹਾਂ ਕੋਣ ਅਕਲ ਹੈਗੀ ਤਕਾਂ ਦੇ ਨਹੀਂ ਹੈਗੀ ਤੇ ਹੈਂ ਅਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਕਾਫੀ ਦਿਨਾਂ ਤੋਂ ਸਾਨੂੰ ਤਲਾਸ਼ ਸੀ ਜਿਹੜੀ ਇੱਕ ਵੀਡੀਓ ਅਸੀਂ ਆਪਣੇ ਪੇਜ ਦੇ ਉੱਪਰ ਪਾਈ ਸੀ ਕਿ ਛੁੱਟੀ ਜਿੰਦ ਜਿਹੜੀ ਉਹਨੂੰ ਛੱਡ ਕੇ ਦੋ ਬੰਦੇ ਜਾ ਰਹੇ ਸੀ ਇੱਕ ਜਨਾਨੀ ਇੱਕ ਬੰਦਾ ਤੇ ਸਾਰਿਆਂ ਦਾ ਸਵਾਲ ਸੀ ਇਹ ਕੌਣ ਆ ਕਿੱਥੋਂ ਦੇ ਰਹਿਣ ਵਾਲੇ ਆ ਉਹਦੇ ਅਸਲੀ ਮਾਪੇ ਆ ਕੌਣ ਆ ਕਿਹਨੇ ਛੱਡੀ ਹੋਗੀ ਤੇ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ ਆਹ ਉਹ ਇਨਸਾਨ ਆ ਜਿਨੇ ਉਹ ਕੁੜੀ ਛੱਡੀ ਉਹ ਜਨਾਨੀ ਦੇ ਨਾਲ ਸੀ ਜਨਾਨੀ ਸਿਰਸੇ ਤੋਂ ਸੀ ਇੰਸਟਾਗ੍ਰam ਤੇ ਆ ਆ ਸ਼ਕਲ ਦੇਖ ਲੋ ਇਹਦੀ ਜਿਹੜੇ ਫਿਲਟਰ ਲਾ ਲਾ ਫੋਟੋਆਂ ਪਾ ਕੇ ਚਿੱਟੀਆਂ ਕਰ ਕਰ ਪਾ ਦੇ ਗਏ ਉੱਥੋਂ ਜਿਹੜੀਆਂ ਆ ਜਾਂਦੀਆਂ ਕਈ ਵਾਰੀ ਵੀ ਪਤਾ ਨਹੀਂ ਇਹ ਕਿੰਨਾ ਕੀ ਹੈਗਾ ਇਹਦੇ ਪੱਲੇ ਜੋ ਦਿਖਾਣ ਦਿੱਤੀ ਸ਼ੌਹਰਤ ਗੱਡੀਆਂ ਬਗਾਨੀਆਂ ਮੋਟਰਸਾਈਕਲ ਬਗਾਨੇ ਤੇ ਇਹ ਆ ਨਿਕਲਿਆ ਜਨੌਰ ਜਿਆ ਇਹ ਪੁਰਾਣਾ ਜੁਪੀ ਤੋਂ ਆ ਆ ਗਈ ਨਾ ਗੱਲ ਉੱਥੇ ਪ੍ਰਵਾਸੀਆਂ ਦੀ ਉਹ ਬੱਚੇ ਸਾਡੇ ਪ ਮਾਰ ਦਿੱਤੇ ਮਹਾਲੀ ਉੱਥੇ ਅ ਧਰਨਾ ਲਾ ਕੇ ਉੱਥੋਂ ਜਿਹੜਾ ਅਨਸਾਫ਼ ਨੂੰ ਬੱਚਿਆਂ ਨੂੰ ਦਵਾਇਆ ਗਿਆ ਕੱਲ ਇੱਕ ਬੱਚਾ ਪੂਰਾ ਹੋ ਗਿਆ ਕਿੰਨੀਆਂ ਘਟਨਾਵਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਅਸੀਂ ਸਾਡੀ ਪੰਜਾਬ ਦੀ ਧੀ ਨੂੰ ਛੇੜ ਕੇ ਲੰਘਿਆ ਉਹ ਵੀ ਪਰਵਾਸੀ ਉਹ ਵੀ ਫੜ ਕੇ ਮਾਫੀ ਮੰਗਾਈ ਅਸੀਂ ਇੱਕ ਹੁਣ ਜਿਹੜਾ ਸਾਡਾ ਵੀ ਮਨ ਕਹਿੰਦਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਇਦਾਂ ਦਾ ਹੋਊਗਾ ਕਿ ਇੰਨਾ ਨਰਦਈ ਕੋਈ ਨਹੀਂ ਹੋ ਸਕਦਾ ਕੋਈ ਵੀ ਮਤਲਬ ਛੋਟੀ ਜਾਨ ਇੱਕ ਜਦੋਂ ਛੱਡ ਕੇ ਨਿਕਲਿਆ ਉਹ ਕਿੱਦਾਂ ਉਹਦੇ ਕਾਲਜ 'ਚ ਉਹਦੇ ਦਿਲ ਨਾ ਹੋਊਗਾ ਉਹ ਬੰਦੇ ਦਾ ਅਸੀਂ ਜਿੰਨੇ ਮਰਜੀ ਅਸੀਂ ਸਭ ਕੁਝ ਕਰਨਾ ਪਰ ਐਡਾ ਨਹੀਂ ਵੀ ਬੱਚਿਆਂ ਦੇ ਉੱਪਰ ਰਹਿਮ ਬੰਦਾ ਕਰਨਾ ਬੰਦਾ 100 ਵਾਰ ਸੋਚਦਾ ਇਹ ਚ ਕੰਮ ਕਰਨਾ ਤੇ ਆਹ ਬੰਦਾ ਨਿਕਲਿਆ ਆ ਜਿਹੜਾ ਇੰਨੇ ਛੱਡੀ ਆ ਉਹ ਬੱਚੀ ਛੁੱਟ ਬੋਲੋ ਕੀ ਸਹੀ ਆ ਛੱਡੀ ਯਾਰ ਛੱਡੀ ਯਾਰ ਹਾਂਜੀ ਉਹ ਕਿੱਥੇ ਆ ਚੋਵਲ ਹੁਣ ਉਹ ਪਾਜੀ ਪਤਾ ਨਹੀਂ ਕਿੱਥੇ ਲੱਗੀ ਤੈਨੂੰ ਬਹੁ ਨਹੀਂ ਤੈਨੂੰ ਪਤਾ ਤੈਨੂੰ ਇਹ ਇਹ ਬੰਦਿਆਂ ਨੇ ਦੋਨਾਂ ਨੇ ਉਹ ਕੁੜੀ ਛੋਟੀ ਜਾਨ ਜਿਹੜੀ ਇੱਕ ਲਵਾਰਸ ਮੈਂ ਜੇ ਨਹੀਂ ਕਿਤੇ ਵੀਡੀਓ ਨਾ ਦੇਖੀ ਹੋਗੀ ਉਹ ਦੇਖਿਓ ਕਿਵੇਂ ਇੱਕ ਬੈਂਚ ਦੇ ਉੱਪਰ ਉਹ ਬੱਚੀ ਛੱਡ ਕੇ ਤਾਂ ਰਾਤ ਨੂੰ ਨਿਕਲ ਜਾਂਦੇ ਆ ਇਹੋ ਬੰਦੇ ਇਹਨਾਂ ਤੇ ਹੁਣ ਕਾਨੂੰਨੀ ਕਾਰਵਾਈ ਪੂਰੀ ਇਹਨੂੰ ਚੱਕ ਕੇ ਥਾਣੇ ਦਵਾਂਗੇ ਇੱਥੇ ਜੋ ਪਰਚਾ ਪ੍ਰਸ਼ਾਸਨ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਤੇ ਇਸ ਇਨਸਾਨ ਤੇ ਕੀਤੀ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਸਬਕ ਸਿੱਖਿਆ ਜਾਵੇ ਸਿਖਾਲਿਆ ਜਾਵੇ ਵੀ ਇਹਨਾਂ ਜੇ ਕੋ ਇਹੋ ਜਿਹਾ ਕੰਮ ਕਰੂਗਾ ਤੇ ਉਹਨਾਂ ਨੂੰ ਆਹ ਸਜ਼ਾ ਮਿਲੂ ਉਸ ਔਰਤ ਤੇ ਵੀ ਤਾਂ ਇਹ ਜਿਹੜਾ ਮੰਨ ਤੇ ਜੇ ਉਹ ਜੇ ਉੱਥੋਂ ਮੈਂ ਉਹ ਤੈਨੂੰ ਬਾਰ-ਬਾਰ ਮੈਂ ਤੈਨੂੰ ਅੱਗੇ ਵੀ ਪੁੱਛਿਆ 22 ਚਾਂਸ 9 8 8.5 ਦਾ ਟਾਈਮ ਸੀ ਉਸ ਤੋਂ ਬਾਅਦ ਕਿਸੇ ਨੇ ਨਹੀਂ ਸੀ ਜਾਣ ਉੱਥੇ ਇੱਕ ਬੰਦਾ ਚਲ ਗਿਆ ਤੇ ਜੇ ਉਹ ਬਾਈ ਜਹ ਨਾ ਜਾਂਦਾ ਬਾਅਦ ਚ ਫੇਕੀ ਬਣਦਾ ਕੁੜੀ ਮਰ ਚਾ ਨਹੀਂ ਸੀ ਹੈ ਮਰ ਜਾਣੀ ਸੀ ਓਏ ਹੋਰ ਤੇ ਤੈਨੂੰ ਸ਼ਰਮ ਹੈ ਹੈ ਬੋਲੇ ਤੈਨੂੰ ਸ਼ਰਮ ਕੁੱਤੇ ਦੀਏ ਪੂਛੇ ਤਕ ਦੇਈ ਜਾਂਦਾ ਕਿਸੇ ਨੂੰ ਕਿਸੇ ਨੂੰ ਦੇਣ ਦਾ ਤੈਨੂੰ ਪਤਾ ਕਿੰਨੀ ਦੁਨੀਆ ਫੋਨ ਕਰ ਰਹੀ ਸਨ ਆ 4 ਦਿਨ ਹੋ ਚੁੱਕੇ ਸਾਡਾ ਲੋਕਾਂ ਨੇ ਫੋਨ ਕਰ ਕਰ ਕੀਤਾ ਪਿਆ ਵੀ ਸਾਨੂੰ ਬਚੀ ਦੋ ਤੇ ਪੇ ਦਿਆ ਪੁੱਤ ਕਿਸੇ ਨੂੰ ਦੇ ਦਿੰਦੇ ਬੱਚ ਹੈ ਮੇਰੇ ਕੋਲ ਆ ਜਾਂਦਾ ਚਬਲਾ ਕੋਈ ਸਮਝਦਾ ਪਤਾ ਨਹੀਂ ਲੱਗਣਾ ਓਏ ਹੈ ਇਹ ਆਜੀ ਕੁੱਤਾ ਇਨਸਾਨ ਜਿਹੜਾ ਉਹਦੇ ਔਰਤ ਦੇ ਨਾਲ ਸੀ ਦੋਨਾਂ ਨੇ ਉਹਦੇ ਨਾਲ ਉਥੋਂ ਸਿਰਸੇ ਤੋਂ ਇਹਨੇ ਸੱਦ ਲਈ ਜਲੰਧਰ ਕਿੰਨੇ ਦਿਨ ਰਹਿ ਇੱਕ ਦਿਨ ਰਹਿ ਇੱਕ ਦਿਨ ਜਲੰਧਰ ਰਹਿ ਉਹ ਤੋਂ ਬਾਅਦ ਇਹ ਦਸੂਏ ਆ ਜਾਂਦੇ ਆ ਦਸੂਏ ਮੈਡੀਕਲ ਸਟੋਰ ਤੋਂ ਉਥੋਂ ਲੈ ਕੇ ਖੇਸਬਾ ਉਥੇ ਬੱਚੀ ਛੋਟੀ ਛੱਡ ਕੇ ਤੇ ਦੌੜ ਜਾਂਦੇ ਆ ਵੀ ਬੱਚੀ ਆਉਣਾ ਨਹੀਂ ਸੀ ਮੁੜ ਕੇ ਬੱਚੇ ਛੱਡ ਦਿੱਤੀ ਵੀ ਕੋਈ ਲੈ ਜੂ ਇਹਨੂੰ ਹਨਾ ਤੂੰ ਕਿਹਾ ਸੀ ਉਹਨੂੰ ਮੈਂ ਰੱਖਣੀ ਨਹੀਂ ਇਹ ਕਹੇ ਸੀ ਉਹਨੂੰ ਕੁੜੀ ਨੂੰ ਕੁੜੀ ਨੂੰ ਤੂੰ ਕਿਹਾ ਮੈਂ ਰੱਖਣੀ ਨਹੀਂ ਮੈਂ ਕਿਹਾ ਮੇਰੇ ਘਰ ਨਾਲ ਆ ਮੈਂ ਕਰਦੇ ਨੂੰ ਬੋਲਣਾ ਤਾਂ ਠੀਕ ਆ ਮੈਂ ਤੇ ਜ ਆਪਣੇ ਘਰ ਦੀ ਗੱਲ ਆ ਮੈਂ ਨਿਆਣਾ ਨਾਲ ਹੂੰ ਕਹਿੰਦੀ ਮੈਂ ਨਿਆਣਾ ਛੱਡ ਦਿੰਦੀ ਆ ਅੱਛਾ ਕਹਿੰਦੀ ਮੈਂ ਕਹ ਆਪਣੇ ਘਰ ਵੱਲ ਚੱਲ ਜਾ ਕਿਹਾ ਸੀ ਕਹਿੰਦਾ ਜੇ ਕਿਨਾ ਕੁੜੀ ਨੂੰ ਜਦ ਮਿਲੂਗੀ ਨਾ ਕੋਈ ਪੁੱਛੇਗਾ ਇਹਦਾ ਇਹ ਗੱਲ ਮੈਂ ਕਹੀਏ ਨਹੀਂ ਕਹੀਆ ਹੂੰ ਤੇ ਉਹਨੂੰ ਕਹਿਆ ਮੈਂ ਚੱਲ ਜਾ ਤੂੰ ਆਪਣੇ ਘਰ ਤੇ ਘਰ ਦੇ ਕੋਲ ਹੋਣੇ ਆ ਇਹ ਦਬਦਨਾ ਕਿ ਤੂੰ ਇੱਕ ਵਿਆਹ ਦਿਵਾਉਣੇ ਆਈ ਆ ਕਿ ਤੂੰ ਵਿਆਹ ਦੇਖਣ ਚੱਲਨੀ ਆ ਕਹਿੰਦਾ ਕਿ ਤੂੰ ਮੇਰੇ ਕੋਲ ਆਈ ਚੱਲ ਜਾ ਆਪਣੇ ਘਰ ਕਹਿੰਦੀ ਨਹੀਂ ਮੈਂ ਜਾਣਾ ਹੋਣਾ ਕਹਿੰਦੇ ਮੈਂ ਤੇਰੇ ਕੋਲ ਰਹਿਣਾ ਮੈਂ ਕਹ ਮੇਰੇ ਘਰ ਦੇ ਅੰਦਰ ਬੜਨੇ ਦੇਣਾ ਮੈਂ ਕਹ ਤੂੰ ਚੱਲ ਜਾ ਕਹਿੰਦੇ ਕੁੜੀ ਛੱਡ ਦਿੰਨੀ ਮੈਂ ਕਿ ਤੇਰੇ ਦਿਮਾਗ ਸਹੀ ਆ ਮੈਂ ਚੱਲ ਜਾ ਕਰ ਨੂੰ ਕਹਿੰਦੇ ਨਹੀਂ ਕਹਿੰਦੇ ਰਣਾ ਤੇ ਨਾਲ ਮੈਂ ਕਿ ਠੀਕ ਆ ਫਿਰ ਕਹਿੰਦੇ ਕੁੜੀ ਕਹਿੰਦੇ ਕੁੜੀ ਕਿਸੇ ਦੇ ਦੇ ਦਿੰਨੇ ਪਹਿਲਾਂ ਇਹਦਾ ਕਿਆ ਹੂੰ ਤੇ ਉਸ ਤੋਂ ਬਾਅਦ ਕਹਿੰਦੇ ਛੱਡ ਦਿੰਨੇ ਕੁੜੀ ਨੂੰ ਕੋਈ ਲੈ ਜਾਊਗਾ ਕਹਿੰਦੀ ਕੋਈ ちゃっ ਫੜੀ ਤਾਂ ਤੂੰ ਸੀ ਫੜੀ ਭਾਜੀ ਮੈਂ ਹੀ ਸੀਗੀ ਹੂੰ ਤੇ ਜਿਹੜੇ ਰੱਖੀ ਉਹਨੇ ਫੜ ਲਈ ਮੇਰੇ ਕੋਲ ਹੂੰ ਕਹਿੰਦੇ ਆ ਕੁੜੀ ਚੱਕਲਾ ਮਿੰਨੀ ਚਾਤੀ ਉਹਨਾਂ ਦਾ ਜੁੱਤੀਆਂ ਮਰੋ ਤੂੰ ਆਪ ਰੱਖੀ ਆ ਵਿੱਚ ਫੋਟ ਸੀਸੀਟੀਵੀ ਚਾਉਣ ਡਈ ਹੂ ਤੂੰ ਰੱਖੀ ਮੰਨ ਜਾ ਮਤ ਖਾਣਾ ਵੀਡੀਓ ਤੂੰ ਰੱਖੀ ਫੜ ਕੇ ਉੱਥੇ ਵੇਚ ਤੂੰ ਫੇਰ ਤਾਂ ਵੀ ਝੂਠ ਬੋਲਦਾ ਇੰਨੀ ਕੁਛ ਹੋਣ ਤੋਂ ਬਾਅਦ ਇੱਧਰ ਵੀ ਝੂਠ ਬੋਲਦਾ ਦਿਖਾਣਾ ਵੀਡੀਓ ਤੂੰ ਰੱਖੀ ਬਿੜ ਕੁੜੀ ਜਾ ਕੇ ਤੇ ਮੈਰ ਕੀ ਭਾਈ ਠੀਕ ਆ ਗਿਆ ਨਾ ਟਿਕਾਣੇ ਤੂੰ ਹਜੇ ਤੱਕ ਵੀ ਝੂਠ ਬੋਲਦਾ ਈੜ ਸ਼ਰਮ ਨਾ ਆਈ ਤੈਨੂੰ ਨਰਦਈ ਬੰਦਾ ਤੂੰ ਤੁਹਾਡੇ ਵਰਗਿਆਂ ਨੇ ਸਾਰਿਆਂ ਤੇ ਕਲੰਕਾਂ ਤੁਸੀਂ ਆ ਲੋ ਤੇਰੀ ਗਲਤੀ ਨਾਲ ਸਾਰੇ ਹੀ ਕਲੰਕਤ ਹੁੰਦੇ ਆ ਸਮਝ ਗਿਆ ਗੱਲ ਹੁਣ ਕਿੰਨਿਆਂ ਤੇ ਉਂਗਲ ਉਠਣੀਆਂ ਵੀ ਆਹ ਬੰਦਾ ਸੀ ਉਹ ਜਿੰਨੇ ਕੁੜੀ ਰੱਖੀ ਇਹ ਬੰਦਾ ਸੀ ਆਹ ਕਲੰਕ ਸੀ ਜਿਹੜੇ ਸਾਡੇ ਮੱਥੇ ਤੇ ਮੜੇ ਗਏ ਇਸ ਬੰਦੇ ਨੇ ਕੁੜੀ ਰੱਖੀ ਉਹਨੂੰ ਕਿਹਾ ਹੋਊਗਾ ਮੈਂ ਨਹੀਂ ਰੱਖਣ ਮੈਂ ਨਹੀਂ ਰੱਖਣਾ ਤੇ ਉਹ ਕੁੜੀ ਨਾਲ ਲੈ ਕੇ ਆ ਗਈ ਉੱਥੇ ਇਹਨੇ ਕਿਹਾ ਹੋਊਗਾ ਮੈਂ ਨਹੀਂ ਕੁੜੀ ਰੱਖਣੀ ਇੱਥੇ ਚਾਕੇ ਉਹਨੇ ਕਿਹਾ ਤਾਂ ਇੱਥੇ ਰੱਖ ਦੇ ਦੋਨਾਂ ਜਣਿਆਂ ਨੇ ਕੁੜੀ ਬੈਂਚ ਤੇ ਰੱਖ ਕੇ ਬਿਸ਼ਰਮੀ ਦੀ ਹਾਲਤ ਵਿੱਚ ਦੋਨੇ ਜਣੇ ਉੱਥੋਂ ਨਿਕਲ ਜਾਂਦੇ ਇਹ ਆ ਬੰਦੇ ਦੋਨੇ ਅੱਜ ਫੜ ਲਿਆ ਗਿਆ ਹੁਣ ਹੁਣ ਜਾ ਕੇ ਇਹਨੂੰ ਵੀ ਥਾਣੇ ਦਵਾਗੇ ਤੇ ਪਰਚਾ ਕਾਨੂੰਨੀ ਕਾਰਪੀ ਜੋ ਇੱਥੇ ਹੋ ਗਈ ਸਖਤ ਤੋਂ ਸਖਤ ਕਰਵਾਵਾਂਗੇ। ਇੱਥੇ ਪਰਚਾ ਕਰਵਾਵਾਂਗੇ ਵੱਡੇ ਪੱਧਰ ਤੇ ਉੱਪਰ ਜੋ ਵੀ ਕਾਨੂੰਨੀ ਕਾਰਵਾਈ ਚਾਹੇ ਆ ਕਿੱਥੇ ਵੀ ਸਾਨੂੰ ਕੋਰਟ ਦੇ ਵਿੱਚ ਵਕੀਲ ਕਰਨੇ ਪੈਂਦੇ ਜੋ ਕੁਝ ਵੀ ਕਰਨਾ ਪੈਂਦਾ ਇਸ ਬੰਦੇ ਤੇ ਕਰਵਾਵਾਂਗੇ ਕਰ। ਸੁੱਕਾ ਨਹੀਂ ਜਾਣ ਦੇਣਾ। ਧੰਨਵਾਦ ਸਾਈ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ। ਕੋਈ ਕੋਈ ਸਵਾਲ ਦੀ ਤਾਂ ਤੇ ਤੂੰ ਬੱਚੀ ਨੂੰ ਕਰਨ ਨਹੀਂ ਲੱਗਦਾ ਹੁੰਦੇ ਆ ਕੇ ਲੈ ਕੇ ਜਾਂਦੇ ਛੱਡਦੇ ਬਹੁਤ ਬੜੀ ਚੀਜ਼ ਕਰਦਾ ਹੁੰਦਾ